ਅੱਜ ਆਪਾਂ ਤੁਹਾਡੀ ਖਾਤਰ ਲੈ ਕੇ ਆਏ ਜੀ ਗਰਮੀਆਂ ਦੀ ਸੁਗਾਤ, ਜਿਹੜੀ ਕਿ ਆਪਣੇ ਕਾਲਜੇ ਨੂੰ ਠੰਡਕ ਦਿੰਦੀ ਹੈ, ਸਰੀਰ ਨੂੰ ਤੰਦਰੁਸਤ ਰੱਖਦੀ ਹੈ, ਹਾਜ਼ਮਾ ਆਪਣਾ ਵਧੀਆ ਬਣਾ ਕੇ ਰੱਖਦੀ ਹੈ। ਆਪਾਂ ਤੁਹਾਡੀ ਖਾਤਰ ਲੈ ਕੇ ਆਏ ਜੀ ਅੱਜ ਸਪੈਸ਼ਲ ਬੂੰਦੀ ਵਾਲੀ ਕੜੀ। ਕੜੀ ਤਾਂ ਆਪਾਂ ਬਣਾਉਂਦੇ ਹਾਂ ਕਈ ਪ੍ਰਕਾਰ ਦੀ, ਪਰ ਜਿਹੜੀ ਅੱਜ ਆਪਾਂ ਬਣਾਈ ਹੈ ਜੀ ਬਹੁਤ ਹੀ ਸਪੈਸ਼ਲ ਹੈ। ਤੁਸੀਂ ਆਪਣੀ ਵੀਡੀਓ ਦੇ ਨਾਲ ਬਣੇ ਰਹੋ। ਆਪਾਂ ਕੀ ਕੀਤਾ, ਗੜਬਾ ਲੱਸੀ ਦਾ ਲਿਆ ਤੇ ਡੋਂਗੇ ਦੇ ਵਿੱਚ ਪਾ ਲਿਆ ਤੇ ਉਹਦੇ ਵਿੱਚ ਪਾ ਲਿਆ ਜੀ ਬੇਸਣ। ਬੇਸਣ ਪਾ ਕੇ ਪਾ ਲਿਆ ਨਮਕ, ਮਿਰਚ ਤੇ ਹਲਦੀ। ਤਿੰਨੇ ਚੀਜ਼ਾਂ ਆਪਾਂ ਇਕੱਠੀਆਂ ਇਹਦੇ ਵਿੱਚ ਪਾ ਲਈਆਂ ਤੇ ਇਹਦਾ ਘੋਲੂਆ ਜਿਹਾ ਬਣਾ ਲਿਆ। ਤੇ ਦੂਜੇ ਬੰਨੇ ਰੱਖ ਲਿਆ ਜੀ ਆਪਣਾ ਫਰਾਈ ਪੈਨ ਤੇ ਉਹਦੇ ਵਿੱਚ ਪਾ ਲਿਆ ਜੀ ਘਿਓ ਤੇਲ ਤੇ ਉਹਦੇ ਵਿੱਚ ਪਾ ਲਿਆ ਜੀ ਆਪਾਂ ਧਨੀਆ। ਧਨੀਏ ਦਾ ਤੜਕਾ ਲਾਉਣਾ ਜੀ ਆਪਾਂ ਇਹਨੂੰ। ਪਿਆਜ਼ ਪਾ ਲਿਆ, ਹਰੀਆਂ ਮਿਰਚਾਂ ਪਾ ਲਈਆਂ, ਹਨਾ। ਮੇਰੇ ਕੋਲੇ ਦੋ ਹਰੀਆਂ ਮਿਰਚਾਂ ਸੀਗੀਆਂ, ਉਹ ਦੋ ਹਰੀਆਂ ਮਿਰਚਾਂ ਮੈਂ ਪਾ ਲਈਆਂ। ਭਾਲੀਆਂ ਤਾਂ ਬਥੇਰੀਆਂ ਖੱਲਾਂ ਖੂੰਜਾਂ ਦੇ ਵਿੱਚ ਥਿਆਈਆਂ ਨਹੀਂ ਜੀ, ਤੁਸੀਂ ਵੱਧ ਵੀ ਪਾ ਸਕਦੇ ਹੋ। ਹਰੀ ਮਿਰਚ ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ। ਮੇਰੇ ਕੋਲੇ ਦੋ ਸੀਗੀਆਂ, ਮੈਂ ਦੋ ਪਾ ਲਈਆਂ। ਹੁਣ ਆਪਾਂ ਨੇ ਕੀ ਕਰਨਾ ਜੀ, ਇਹਦੇ ਵਿੱਚ ਪਾ ਲੈਣਾ ਜੀ ਜਿਹੜਾ ਆਪਾਂ ਆਹ ਘੋਲੂਆ ਜਿਹਾ ਤਿਆਰ ਕੀਤਾ ਸੀਗਾ, ਘੋਲੂਆ ਤਿਆਰ ਕੀਤਾ ਸੀ, ਉਹ ਆਪਾਂ ਇਹਦੇ ਵਿੱਚ ਪਾ ਲੈਣਾ। ਵਿੱਚ ਪਾ ਕੇ ਤੁਸੀਂ ਆਪਣੇ ਇਹਨੂੰ ਤਿਆਰ ਕਰ ਲੈਣਾ। ਇਹਨੂੰ ਤੁਸੀਂ ਸਾਦੀ ਤੇ ਸਿੰਪਲ ਕੜੀ ਨਾ ਸਮਝੋ ਵੀ ਕਿਤੇ ਸਿੰਪਲ ਕੜੀ ਆ, ਹਨਾ। ਦੇਖਣ ਨੂੰ ਲੱਗਦੀ ਹੈਗੀ ਹੈ, ਹਜੇ ਤਾਂ ਇਹਦੇ ਹਾਰ ਸ਼ਿੰਗਾਰ ਬਹੁਤ ਲੱਗਣੇ ਨੇ, ਬਹੁਤ ਇਹਨੂੰ ਮਤਲਬ ਸਜਾਇਆ ਜਾਣਾ ਹੈਗਾ ਤੇ ਬਹੁਤ ਹੀ ਸਪੈਸ਼ਲ ਬਣੂਗੀ ਜੀ ਇਹ। ਜਿਹੜੀ ਇਹਦੀ ਆਪਾਂ ਸਜਾਵਟ ਵੀ ਕਰਨੀ ਆ, ਉਹ ਵੀ ਗਰਮੀਆਂ ਦੇ ਮੁਤਾਬਕ ਹੀ ਕਰਨੀ ਆ, ਕੋਈ ਇਹ ਨਹੀਂ ਵੀ ਆਪਾਂ ਤੜਕ ਫੜਕ ਜ਼ਿਆਦਾ ਕਰਨਾ। ਆਹ ਲਓ ਜੀ, ਇਹ ਤਿਆਰ ਹੋਈ ਜਾਂਦੀ ਹੈ। ਦੇਖੋ ਤੁਸੀਂ, ਹੁਣ ਲੱਗਦਾ ਨਾ ਸਾਦੀ ਹੈ। ਇਹਨੂੰ ਆਪਾਂ ਕੀ ਕਰਨਾ ਨਾ, 10-15 ਮਿੰਟ ਸੇਕ ਤੇ ਰੱਖਣਾ ਹੈਗਾ ਸਿਮ ਅੱਗ ਤੇ, ਬਹੁਤ ਹੀ ਸਿਮ ਤੇ। ਤੇ ਦੂਜੇ ਬੰਨੇ ਆਪਾਂ ਰੱਖ ਲਿਆ ਜੀ ਫਰਾਈ ਪੈਨ, ਜਿਹਦੇ ਵਿੱਚ ਕਿ ਆਪਾਂ ਨੇ ਹੁਣ ਤਿਆਰ ਕਰਨੀ ਹੈ ਸਪੈਸ਼ਲ ਚੀਜ਼ ਬੂੰਦੀ। ਆਪਾਂ ਵੇਸਣ ਘੋਲਿਆ ਤੇ ਆਪਾਂ ਬੂੰਦੀ ਕੱਢਣੀ ਸਟਾਰਟ ਕਰਤੀ। ਆਪਾਂ ਜਦੋਂ ਬੂੰਦੀ ਇਹਨੂੰ ਬਣਾਈ ਜਾਂਦੇ ਸੀ ਨਾ, ਉਦੋਂ ਐਂ ਜੀ ਕਰੇ ਵੀ ਬੂੰਦੀ ਵਾਲੇ ਲੱਡੂ ਹੋਣ, ਮੋਤੀਚੂਰ ਦੇ ਲੱਡੂ ਤਿਆਰ ਕਰ ਲਈਏ। ਮੇਰਾ ਜੀ ਤਾਂ ਕੀਤਾ ਵੀ ਲੱਡੂ ਤਿਆਰ ਕਰ ਲਾਂ, ਫਿਰ ਮੈਂ ਕਿਹਾ ਮਨਾ ਕੜੀ ਰਹਿ ਜੂਗੀ ਵਿੱਚ। ਇਹਨੂੰ ਹੁਣ ਆਪਾਂ ਤਾਮਝਾਮ ਕਰੀ ਬੈਠੇ, ਫਿਰ ਆਪਣੀ ਕੜੀ ਕਿਵੇਂ ਬਣੂਗੀ? ਬੂੰਦੀ ਵਾਲੇ ਲੱਡੂ ਕਦੇ ਫੇਰ ਬਣਾ ਲਾਂਗੇ ਭਾਈ। ਜੇ ਤੁਹਾਡਾ ਕਦੇ ਜੀ ਕੀਤਾ ਵੀ ਮੋਤੀਚੂਰ ਦੇ ਲੱਡੂ ਖਾਣੇ ਆ, ਤਿਆਰ ਆਪਾਂ ਉਹ ਵੀ ਕਰ ਲੈਂਦੇ ਆ ਸੌਖੇ ਤਰੀਕੇ ਨਾਲ ਘਰੇ। ਤੁਸੀਂ ਦੱਸਿਓ, ਫਿਰ ਆਪਾਂ ਉਹ ਵੀ ਤੁਹਾਡੀ ਵਾਸਤੇ ਵੀਡੀਓ ਲੈ ਕੇ ਆਵਾਂਗੇ। ਬਹੁਤ ਹੀ ਵਧੀਆ ਬਣਦੇ ਆ। ਮੇਰਾ ਜਿੱਦੇ ਜੀ ਕਰੇ ਆਪਾਂ ਕੜਾਹੀ ਧਰੀ ਦੀ ਹੈ ਤੇ ਬੂੰਦੀ ਵਾਲੇ ਲੱਡੂ ਬਣਾ ਲਈਦੇ ਨੇ, ਸਵਾਦ ਲੱਗਦੇ ਆ। ਲੱਡੂ ਲੱਡੂ ਹੀ ਹੁੰਦੇ ਆ ਜੀ, ਭਾਵੇਂ 36 ਪ੍ਰਕਾਰ ਦੀਆਂ ਮਠਿਆਈਆਂ ਹੋਣ, ਪਰ ਲੱਡੂਆਂ ਦੀ ਰੀਸ ਨਹੀਂ ਕਰ ਸਕਦੀਆਂ। ਅੱਗੇ ਵਿਆਹਾਂ ਸ਼ਾਦੀਆਂ 'ਚ ਜਦੋਂ ਜਾਂਦਾ ਮੇਲ ਗੇਲ, ਪਹਿਲਾਂ ਚਾਹ ਨਾਲ ਲੱਡੂ ਦਿੰਦੇ ਤੇ ਹੁਣ ਤਾਂ ਭਾਈ ਪਤਾ ਹੀ ਨਹੀਂ ਕੀ ਕੁਛ ਚੱਲੀ ਜਾਂਦਾ ਹੈਗਾ, ਹਨਾ। ਉਹ ਦਿਨ ਹੀ ਵੱਖਰੇ ਸੀ ਜਦੋਂ ਦੋ ਲੱਡੂ ਧਰ ਦਿੰਦੇ, ਇੱਕ ਜਲੇਬੀ ਧਰ ਦਿੰਦੇ ਤੇ ਬਾਟੀ ਉਹ 'ਚ ਪਾ ਕੇ ਦੇ ਦਿੰਦੇ ਜੀ ਤੇ ਸਟੀਲ ਦੇ ਗਲਾਸ 'ਚ ਚਾਹ ਦੇ ਦਿੰਦੇ। ਮੈਂ ਕਹਿੰਦੀ ਹਾਂ ਕਿਆ ਬਾਤਾਂ ਸੀ, ਕਿਆ ਨਜ਼ਾਰੇ ਸੀਗੇ ਉਦੋਂ ਦੇ, ਹਨਾ। ਹੁਣ ਤਾਂ ਉਹ ਗੱਲਾਂ ਨਹੀਂ ਰਹੀਆਂ ਤੇ ਯਾਦ ਬਹੁਤ ਆਉਂਦੀਆਂ ਨੇ। ਤੇ ਆਹ ਲਓ ਜੀ ਆਪਾਂ ਬੂੰਦੀ ਲਈ ਰਾੜ। ਕਿਹਨੇ ਕਿਹਨੇ ਉਹ ਸਮਾਂ ਦੇਖਿਆ ਭਾਈ ਜਦੋਂ ਜਾਂਦੇ ਸੀ, ਮੇਲ ਜਾਂਦਾ ਸੀਗਾ ਤੇ ਉਹਨੂੰ ਵੇਖਣਾ ਗਲਾਸ ਚਾਹ ਦਾ ਸਟੀਲ ਦਾ ਤੇ ਬਾਟੀ ਦੇ ਵਿੱਚ ਦੋ ਲੱਡੂ ਤੇ ਇੱਕ ਜਲੇਬੀ। ਕਿਹਨੇ ਕਿਹਨੇ ਖਾਧੇ ਮੇਰੇ ਵਾਂਗੂ, ਦੱਸਿਓ ਜ਼ਰੂਰ। ਬੂੰਦੀ ਤਿਆਰ ਕਰ ਲਈ ਜੀ ਆਪਾਂ, ਬਾਟੀ ਅੱਧੀ ਕਰ ਲਈ ਬੂੰਦੀ ਦੀ ਤੇ ਕੜੀ 'ਚ ਪਾ ਲਈ।
ਵਿੱਚ ਗੱਲਾਂ ਹੋਰ ਚੱਲ ਪੈਂਦੀਆਂ, ਭੁੱਲ ਜਾਂਦੀ ਹਾਂ ਫਿਰ ਮੈਂ ਵੀ ਬਣਾਈ ਕੀ ਜਾਂਦੀ ਸੀ। ਤੁਸੀਂ ਨਾ ਭੁੱਲ ਜਿਓ ਭਾਈ। ਇਹ ਜਮਾ ਸਿਮ ਅੱਗ ਤੇ ਰੱਖਣਾ ਆਪਾਂ। ਹੁਣ ਇਹਦੇ ਵਿੱਚ ਬੂੰਦੀ ਪੈ ਗਈ। ਹਜੇ ਵੀ ਇਹ ਐਂ ਲੱਗਦੀ ਹੈ ਵਿਚਾਰੀ ਜਿਵੇਂ ਸਿੰਪਲ ਤੇ ਸਾਦੀ ਹੁੰਦੀ ਆ, ਹਨਾ। ਦੇਖਣ ਨੂੰ ਲੱਗਦੀ ਹੈ ਨਾ ਤੁਹਾਨੂੰ ਜਿਵੇਂ ਸਿੰਪਲ ਤੇ ਸਾਦੀ ਹੁੰਦੀ ਹੈ। ਸਿੰਪਲ ਨਹੀਂ ਰਹਿਣੀ ਇਹ, ਸਿੰਪਲ ਤਾਂ ਆਪਾਂ ਇਹਨੂੰ ਰਹਿਣ ਹੀ ਦੇਣਾ, ਰਹਿਣ ਹੀ ਨਹੀਂ ਦੇਣਾ। ਮੈਂ ਕਹਿੰਦੀ ਜੇ ਇੰਨਾ ਜ਼ੋਰ ਸ਼ੋਰ ਆਪਾਂ ਆਪਣੇ ਮਤਲਬ ਸਜਣ ਸਵਰਨ ਤੇ ਲਾਇਆ ਹੋਵੇ ਨਾ, ਮੈਂ ਕਹਿੰਦੀ ਆਪਣੇ ਵਰਗਾ ਫਿਰ ਕੋਈ ਨਹੀਂ ਗਾ। ਮੈਂ ਤਾਂ ਕਦੇ ਉਹ ਕੀਤਾ ਹੀ ਨਹੀਂ ਗਾ ਇੰਨਾ ਮੇਕਅਪ। ਮੈਂ ਕਹਿੰਦੀ ਐ ਆਪਾਂ ਨੂੰ ਦੋ ਹੀ ਸ਼ੌਂਕ ਆ, ਲਿਪਸਟਿਕ ਦਾ ਤੇ ਸੁਰਮੇ ਦਾ। ਮੈਂ ਕਹਿੰਦੀ ਇੱਕ ਦਿਨ ਨਾ ਕਰਕੇ ਦੇਖੀਏ ਮੇਕਅਪ, ਖਬਰ ਆਪਣੀ ਵੀ ਕੋਈ ਸ਼ਕਲ ਸੂਰਤ ਬਣ ਜੇ। ਆਪਾਂ ਤਾਂ ਜਿਹੋ ਜਿਹੇ ਹੈਗੇ ਉਹੋ ਜਿਹੇ ਉੱਠ ਕੇ ਤੇ ਚੱਕੀ ਦਾ ਪਰਸ ਤੇ ਤੁਰ ਪਈਦਾ ਹੈਗਾ। ਲਓ ਜੀ, ਆਹ ਹੁਣ ਤਿਆਰ ਹੋਈ ਜਾਂਦੀ ਹੈ, ਰੇਜੇ ਪੈ ਖੜੀ ਹੈਗੀ ਆ ਇਹ। ਜਿਹੜਾ ਹੁਣ ਇਹਨੂੰ ਅੱਗੇ ਜਾ ਕੇ ਆਪਾਂ ਸਮਾਨ ਲਾਉਣਾ ਹੈਗਾ, ਜਿਹੜਾ ਇਹਦੇ ਤੇ ਵਿਚਾਰੀ ਤੇ ਇਹ ਤੇ ਕਰਨਾ ਤਾਮ ਝਾਮ, ਉਹ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਇਹਨੂੰ ਆਪਾਂ ਲੈ ਕੇ ਜਾਵਾਂਗੇ ਪਾਰਲਰ ਦੇ ਵਿੱਚ, ਇਹਨੂੰ ਸਜਾ ਕੇ ਲਿਆਉਣਾ ਜੀ। ਤੇ ਤੁਸੀਂ ਨਾ ਜਿਹੜੇ ਜਿਹੜੇ ਮੇਰੀ ਵੀਡੀਓ ਤੇ ਏਡੇ ਮਿੱਠੇ ਮਿੱਠੇ ਮੇਰੇ ਵੀਰ, ਮੇਰੀਆਂ ਭੈਣਾਂ, ਮੇਰੇ ਬੱਚੇ ਕਮੈਂਟ ਕਰਦੇ, ਮੇਰੇ ਬਜ਼ੁਰਗ, ਮੈਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ। ਬਹੁਤ ਬਹੁਤ ਪਿਆਰ ਆ ਭਾਈ ਤੁਹਾਡੇ ਨਾਲ ਮੇਰਾ। ਆਹ ਲਓ ਜੀ, ਆਪਾਂ ਧਰ ਲਿਆ ਫਰਾਈ ਪੈਨ ਤੇ ਫਰਾਈ ਪੈਨ ਦੇ ਵਿੱਚ ਪਾ ਲੈਣਾ ਜੀ ਆਪਾਂ ਤੇਲ ਘਿਓ, ਜੋ ਵੀ ਤੁਸੀਂ ਖਾਂਦੇ ਹੋ। ਮੈਂ ਨਾਰੀਅਲ ਦਾ ਤੇਲ ਖਾਂਦੀ ਹਾਂ ਜੀ ਤੇ ਮੈਂ ਨਾਰੀਅਲ ਦਾ ਤੇਲ ਪਾ ਲਿਆ ਇਹਦੇ ਵਿੱਚ। ਮੈਨੂੰ ਆਦਤ ਹੈ, ਮੈਨੂੰ ਨਾਰੀਅਲ ਦੇ ਤੇਲ ਬਿਨਾਂ ਸਬਜ਼ੀ ਭਾਜੀ ਕੋਈ ਸਵਾਦ ਨਹੀਂ ਲੱਗਦੀ। ਚਾਹੇ ਮੈਂ ਕੁਛ ਹੀ ਬਣਾਈ ਜਾਵਾਂ, ਮੈਂ ਨਾਰੀਅਲ ਦਾ ਤੇਲ ਪਾਉਣਾ ਹੀ ਪਾਉਣਾ, ਆਦਤ ਬਣੀ ਹੋਈ ਹੈ ਮੈਨੂੰ। ਨਾਰੀਅਲ ਦੇ ਗੁੱਟ ਜੇ ਲੈ ਕੇ ਕਢਾ ਲਈਦਾ ਜੀ, ਬਹੁਤ ਵਧੀਆ ਤੇਲ ਤਿਆਰ ਹੁੰਦਾ ਹੈਗਾ ਇਹ। ਤੇ ਆ ਲਓ ਜੀ, ਆਪਾਂ ਤੇਲ ਧਰ ਲਿਆ ਤੇ ਹੁਣ ਇਹਦੇ ਵਿੱਚ ਆਪਾਂ ਨੇ ਕੀ ਪਾਉਣਾ ਉਹ ਵੀ ਤੁਹਾਨੂੰ ਦੱਸਦੇ ਆਂ ਵੀ ਹੁਣ ਇਹਦੀ ਸ਼ੁਰੂਆਤ ਹੋਣੀ ਹੈ ਵਿਚਾਰੀ ਦੀ ਸੋਹਣੀ ਬਣਨ ਦੀ, ਕੜੀ ਦੀ ਆਪਣੀ ਦੀ। ਪਹਿਲਾਂ ਤਾਂ ਐਂ ਲੱਗਦਾ ਸੀ ਨਾ ਸਿੰਪਲ ਜੀ, ਹੈ ਨਾ, ਸੋਹਣੀ ਇੰਨਾ ਮਤਲਬ ਉਹ ਨਹੀਂ ਲੱਗਦਾ ਸੀਗਾ, ਤੇ ਹੁਣ ਇਹਨੇ ਸੋਹਣੀ ਬਣ ਜਾਣਾ ਹੈਗਾ। ਕੜੀ ਤਾਂ ਜੇ ਤੁਸੀਂ ਮਤਲਬ ਹਫ਼ਤੇ ਦੇ ਵਿੱਚ ਦੋ ਵਾਰ ਖਾਂਦੇ ਹੋ ਨਾ, ਤੇ ਪੇਟ ਨਹੀਂ ਤੁਹਾਡਾ ਕਦੇ ਵੀ ਖਰਾਬ ਹੁੰਦਾ। ਆਹ ਲਓ ਜੀ, ਹਿੰਗ ਪਾਤੀ ਆਪਾਂ ਥੋੜੀ ਜੀ, ਪੇਟ ਨਹੀਂ ਖਰਾਬ ਹੋਊਗਾ ਤੁਹਾਡਾ ਕਦੇ ਵੀ। ਹੁਣ ਕੀ ਕਰਨਾ ਜੀ, ਆਪਾਂ ਥੋੜਾ ਜਿਹਾ ਇਹਦੇ ਵਿੱਚ ਜੀਰਾ ਪਾ ਦੇਣਾ ਹੈਗਾ। ਜੀਰੇ ਦਾ ਤੜਕਾ ਲਾਉਣਾ। ਲੋਕ ਪਹਿਲਾਂ ਜੀਰੇ ਦਾ ਤੜਕਾ ਲਾਉਂਦੇ, ਆਪਾਂ ਮਗਰੋਂ ਜੀਰੇ ਦਾ ਤੜਕਾ ਲਾਉਣਾ। ਲੈ ਆਪਣਾ ਘਿਓ ਤਾਂ ਰਹਿ ਗਿਆ ਠੰਡਾ, ਹੁਣ ਇਹਦਾ ਕੀ ਬਣੂਗਾ? ਚਲੋ ਦੇਖਦੇ ਆ। ਕੇਰਾਂ ਇਹਨੂੰ ਅੱਗ ਤੇ ਧਰੀ ਧਰੀ ਰੱਖੋ, ਇਹਨੇ ਤਾਂ ਪਘਰੀ ਜਾਣਾ ਹੈਗਾ, ਹਨਾ। ਤੇ ਆਹ ਲਓ ਜੀ, ਇਹ ਹੁਣ ਝੱਗ ਛੱਡਣ ਲੱਗ ਗਿਆ ਕਿਉਂਕਿ ਇਹ ਠੰਡਾ ਸੀਗਾ ਤੇ ਆਪਾਂ ਜੀਰਾ ਪਾਤਾ ਪਹਿਲਾਂ। ਕੋਈ ਦਿੱਕਤ ਵਾਲੀ ਗੱਲ ਨਹੀਂ, ਇਹਨੂੰ ਪਿਆ ਰਹਿਣ ਦੇ ਉੱਤੇ ਉੱਤੇ ਸਾਰਾ ਸਮਾਨ ਪਾ ਦਿਓ। ਤੇ ਆਹ ਪਾਤੇ ਜੀ ਕਾਂਟੇ ਆਪਣੀ ਉਹਦੇ ਕੜੀ ਦੇ। ਤੇ ਆਹ ਲਓ ਜੀ, ਤਿੰਨ ਪਾਤੇ, ਇੱਕ ਨੱਕ ਵਾਲਾ ਹੋ ਗਿਆ ਤੇ ਇੱਕ ਦੋ ਕੰਨਾਂ ਵਾਲੇ ਹੋ ਗਏ। ਤਿੰਨ ਪਾਤੇ ਜੀ ਆਪਾਂ ਤੇਜ ਪੱਤੇ। ਕੜੀ ਪੱਤਾ ਪੈ ਜਾਂਦਾ, ਮੇਰੇ ਕੋਲ ਹੈ ਨਹੀਂ ਸੀਗਾ, ਆਪਾਂ ਤੇਜ ਪੱਤਾ ਪਾਤਾ। ਹਥਿਆਰ ਉਹੀ ਜਿਹੜਾ ਮੌਕੇ ਤੇ ਚੱਲ ਜੇ, ਕਹਿੰਦੇ ਹੁੰਦੇ ਨੇ। ਤੇ ਚਲੋ ਜੀ, ਆਪਾਂ ਇਹ ਤੇਜ ਪੱਤਾ ਪਾਤਾ। ਚਲੋ ਇਹ ਵੀ ਵਿਚਾਰਾ ਪੱਤਾ ਹੀ ਹੈ, ਕੜੀ ਪੱਤਾ ਕੀ ਤੇ ਤੇਜ ਪੱਤਾ ਕੀ, ਖੁਸ਼ਬੂ ਇਹਨੇ ਵੀ ਛੱਡ ਦੇਣੀ ਆਪਦੀ। ਹੁਣ ਇਹਨੇ ਗਰਮ ਹੋ ਜਾਣਾ ਜੀ, ਹੁਣ ਇਹਨੇ ਝੱਗ ਨੇ ਮਰ ਜਾਣਾ।
ਕਿਉਂਕਿ ਇੰਨੇ ਕੁ ਜੋਗਰੀ ਸੀਗੀ ਇਹ। ਤਿੰਨ ਪਾਤੀਆਂ ਜੀ ਆਪਾਂ ਲਾਲ ਮਿਰਚਾਂ। ਲਾਲ ਮਿਰਚਾਂ ਪਾਤੀਆਂ ਆਪਾਂ ਕੱਚੀਆਂ, ਦੂਜੀਆਂ ਵੀ ਸੀ ਮੇਰੇ ਕੋਲੇ, ਮੈਂ ਕਿਹਾ ਚੱਲ ਮਨਾ ਆਹ ਪਈਆਂ ਨੇ, ਇਹੀ ਪਾ ਦਿੰਦੇ। ਇਹ ਮੈਨੂੰ ਲੱਗਦਾ ਪਟਾਕਾ ਮਾਰਨਗੀਆਂ, ਕਿਉਂਕਿ ਇਹਨਾਂ ਨੇ ਹੋ ਗਈਆਂ ਗਰਮ ਤੇ ਇਹਨਾਂ 'ਚ ਭਰ ਗਈ ਫੂਕ, ਹਵਾ ਭਰ ਗਈ ਇਹਨਾਂ ਦੇ ਵਿੱਚ, ਤੇ ਇਹ ਹੁਣ ਕਿਤੇ ਪਟਾਕਾ ਨਾ ਮਾਰ ਜਾਣ। ਉਦੋਂ ਪਹਿਲਾਂ ਪਹਿਲਾਂ ਆਪਾਂ ਕੀ ਕਰੀਏ ਜੀ, ਆਪਾਂ ਪਾਉਣੀ ਆ ਇਹਦੇ ਵਿੱਚ ਹੁਣ ਕਸ਼ਮੀਰੀ ਮਿਰਚ ਰੰਗ ਲਿਆਉਣ ਵਾਸਤੇ। ਮੈਂ ਕਹਿੰਦੀ ਹਾਂ ਪਾਊਡਰ ਸ਼ਾਊਡਰ ਲਾ ਕੇ ਤੇ ਵਧੀਆ ਰੰਗ ਲਿਆਊਗੀ ਇਹ। ਰੰਗ ਲਿਆਉਣ ਵਾਸਤੇ ਆਪਾਂ ਕਸ਼ਮੀਰੀ ਲਾਲ ਮਿਰਚ ਪਾਤੀ ਤੇ ਹੁਣ ਆਪਾਂ ਪਾਤਾ ਜੀ ਤੜਕਾ ਚੱਕ ਕੇ ਤੇ ਕੜ੍ਹੀ ਦੇ ਵਿੱਚ। ਲਓ ਜੀ, ਕੜ੍ਹੀ ਦੇ ਵਿੱਚ ਤੜਕਾ ਪਾਤਾ ਤੇ ਕੜ੍ਹੀ ਨੇ ਰੰਗ ਰੂਪ ਲੈ ਆਂਦਾ ਤੇ ਹੁਣ ਆਪਾਂ ਇਹਨੂੰ ਕੜਛੀ ਨਾਲ ਲੈ ਜਾ ਹਿਲਾ। ਹੁਣ ਇਹਨੇ ਦੇਖੋ ਕਿੱਡਾ ਸੋਹਣਾ ਰੰਗ ਲੈ ਕੇ ਆਈ ਹੈ ਤੇ ਕਿੱਡੀ ਸਵਾਦ ਹੋਊ। ਜਿਹੜੀ ਦੇਖਣ 'ਚ ਚੀਜ਼ ਵਧੀਆ ਨਾ, ਤਾਂ ਉਹ ਖਾਣ 'ਚ ਵੀ ਸਵਾਦ ਹੋਊਗੀ ਜੀ। ਬਹੁਤ ਜ਼ਿਆਦਾ ਟੇਸਟ ਬਣਦਾ ਇਹਦਾ। ਦੇਖੋ ਤੁਸੀਂ, ਬੂੰਦੀ ਮੈਂ ਕਹਿੰਦੀ ਅੱਡ ਲਸ਼ਕਾਰੇ ਪਈ ਮਾਰਦੀ ਆ, ਮਿਰਚਾਂ ਅੱਡ ਮਾਰਦੀਆਂ ਤੇ ਤੇਜ਼ ਪੱਤਾ ਅੱਡ ਤੇ ਧਨੀਆ ਜੀਰਾ ਤਾਂ ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ। ਹਜੇ ਰੰਗ ਰੂਪ ਹੋਰ ਵੀ ਲੱਗਣਾ ਇਹਨੂੰ ਜੀ, ਪਾਊਡਰ ਹੋਰ ਵੀ ਲੱਗਣਾ ਹੈਗਾ ਹਜੇ। ਤੁਸੀਂ ਆਪਣੀ ਵੀਡੀਓ ਦੇ ਨਾਲ ਬਣੇ ਰਹੋ। ਪਿੰਡ ਲਿਖ ਦਿਆ ਕਰੋ, ਨਾਮ ਲਿਖ ਦਿਆ ਕਰੋ ਜੀ ਆਪੋ ਆਪਣੇ, ਹਨਾ, ਆਈਡੀਆਂ ਤੇ ਨਾਮ ਹੋਰ ਹੁੰਦੇ ਆ, ਪਤਾ ਨਹੀਂ ਲੱਗਦਾ। ਨਾਮ ਲਿਖਤਾ, ਪਿੰਡ ਦਾ ਨਾਮ ਲਿਖਤਾ ਜੀ, ਮੈਨੂੰ ਬਹੁਤ ਮਾਣ ਮਹਿਸੂਸ ਹੁੰਦਾ ਜਦੋਂ ਮੈਂ ਪੜ੍ਹਦੀ ਹੁੰਦੀ ਹਾਂ ਵੀ ਹਾਂਜੀ, ਇਹ ਫਲਾਣੇ ਪਿੰਡ ਤੋਂ ਮੇਰੀ ਵੀਡੀਓ ਦੇਖ ਰਹੇ ਹੈ। ਤੇ ਅੱਜ ਤੁਸੀਂ ਕੜਾਹੀ ਜ਼ਰੂਰ ਧਰਨੀ ਹੈ, ਬੂੰਦੀ ਵਾਲੀ ਕੜ੍ਹੀ ਜ਼ਰੂਰ ਬਣਾਉਣੀ ਹੈ। ਪਕੌੜਿਆਂ ਵਾਲੀ ਤਾਂ ਸਭ ਨੇ ਖਾਧੀ ਹੈ, ਅੱਜ ਆਪਾਂ ਪਕੌੜਿਆਂ ਦੀ ਭੈਣ ਬੂੰਦੀ ਪਾਤੀ ਜੀ ਵਿੱਚ। ਤੇ ਤੁਸੀਂ ਅੱਜ ਜ਼ਰੂਰ ਬਣਾਇਓ, ਖਾਇਓ ਤੇ ਨਾਲੇ ਮੈਨੂੰ ਦੱਸਿਓ ਫਿਰ ਵੀ ਬਣੀ ਕਿਵੇਂ ਆ। ਮੇਰਾ ਨੰਬਰ ਉੱਪਰ ਚੱਲ ਰਿਹਾ ਹੁੰਦਾ ਵੀਡੀਓ ਦੇ ਉੱਤੇ, ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ 8 ਤੋਂ 10 ਦੇ ਵਿੱਚ ਜੀ, ਠੀਕ ਹੈ ਜੀ। ਆਹ ਲਓ ਜੀ, ਆਪਾਂ ਹੁਣ ਇਹ 'ਚ ਪਾਤੀ ਜੀ ਮੇਥੀ ਕਸੂਰੀ, ਕਸੂਰੀ ਮੇਥੀ, ਠੀਕ ਹੈ ਜੀ। ਜੁੱਤੀ ਕਸੂਰੀ ਪੈਰ ਨਾ ਪੂਰੀ ਹੈ ਰੱਬਾ ਵੇ ਸਾਨੂੰ ਤੁਰਨਾ ਪਿਆ। ਉਹ ਜੁੱਤੀ ਕਸੂਰੀ ਸੀ ਤੇ ਇਹ ਮੇਥੀ ਕਸੂਰੀ ਹੋ ਗਈ। ਕਸੂਰੀ ਮੇਥੀ ਪਾਤੀ ਜੀ ਇਹਦੇ ਵਿੱਚ। ਤੇ ਇਹਦੇ ਵਿੱਚ ਆਪਾਂ ਪੁਦੀਨਾ ਵੀ ਪਾ ਸਕਦੇ ਹਾਂ ਜੀ, ਪੁਦੀਨਾ ਸੁਕਾ ਕੇ ਰੱਖਿਆ ਕਰੋ, ਉਹਦਾ ਵੀ ਬਹੁਤ ਵਧੀਆ ਟੇਸਟ ਹੁੰਦਾ। ਆਪਾਂ ਧਨੀਆ ਇਹਦੇ 'ਚ ਰਾਇਤੇ 'ਚ ਵੀ ਪਾ ਸਕਦੇ ਹਾਂ ਤੇ ਇਹਦੇ 'ਚ ਕੜ੍ਹੀ 'ਚ ਵੀ ਪਾ ਸਕਦੇ ਹਾਂ, ਆਲੂਆਂ ਦੀ ਸਬਜ਼ੀ 'ਚ ਵੀ ਪਾ ਸਕਦੇ ਹਾਂ, ਦਾਲ 'ਚ ਵੀ ਪਾ ਸਕਦੇ ਹਾਂ ਜੀ। ਬਹੁਤ ਵਧੀਆ ਟੇਸਟ ਆ। ਤੇ ਆਪਾਂ ਭਰ ਲਿਆ ਜੀ ਕੌਲਾ। ਕੌਲੇ ਦੇ ਵਿੱਚ ਪਾ ਕੇ ਤੁਹਾਨੂੰ ਤਾਂ ਦਿਖਾਈਏ ਵੀ ਇਹੋ ਜਿਹੀ ਸੋਹਣੀ ਲੱਗੂਗੀ ਇਹ, ਠੀਕ ਹੈ। ਤੇ ਹੁਣ ਆਪਾਂ ਬਣਾਇਆ ਜੀ ਆਪਦੀ ਖਾਤਰ ਚੌਲ। ਮੈਂ ਕੀ ਕੀਤਾ, ਪਲੇਟ ਦੇ ਵਿੱਚ ਪਾਏ ਚੌਲ ਇੱਕ ਪਾਸੇ ਤੇ ਇੱਕ ਪਾਸੇ ਪਾਈ ਕੜ੍ਹੀ, ਤਾਮ-ਝਾਮ ਕਰ ਲਿਆ ਜੀ ਪੂਰਾ। ਤੇ ਆਪਾਂ ਚੱਕਿਆ ਆਪਣੀ ਪਲੇਟ ਤੇ ਹੁਣ ਆਪਾਂ ਖਾਣਾ ਕਰਾਂਗੇ ਸਟਾਰਟ। ਤੇ ਤੁਸੀਂ ਮੈਨੂੰ ਦੱਸੋ ਵੀ ਆਪਣੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਤੇ ਕਰ ਦਿਓ ਜੀ ਕਮੈਂਟ ਮਿੱਠੇ ਮਿੱਠੇ। ਓਕੇ ਜੀ, ਬਾਏ ਬਾਏ।